ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਹ ਮੋਰਨੀ ਪੱਗ ਦੀ, ਜਿਸ ਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਹੁਣ ਜਿਹੜਾ ਆਪਾਂ ਪਹਿਲਾ ਪੱਲਾ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਲੜ ਨੂੰ ਜਿਹੜਾ ਜਿਹੜੇ ਵੀਰਾਂ ਨੂੰ ਫਰੰਟ ਦੇ ਉੱਤੋਂ ਮੋੜ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਉਸ ਲੜ ਨੂੰ ਹਲਕਾ ਖਿੱਚ ਕੇ ਤੇ ਇਸ ਲੜ ਨੂੰ ਫਰੰਟ ਦੇ ਉੱਤੋਂ ਫੋਲਡ ਕਰਕੇ ਇਸ ਲੜ ਨੂੰ ਸਾਫ਼ ਕਰ ਲੈ, ਉਸ ਲੜ ਨੂੰ ਜਿਹੜਾ ਸਾਫ਼ ਕਰਾਂਗੇ। ਜੇਕਰ ਤੁਹਾਡਾ ਲੜ ਪਤਲਾ ਰਹਿ ਜਾਂਦਾ ਹੈ, ਤੁਸੀਂ ਉਸਦੇ ਉੱਤੇ ਉਸ ਦੇ ਵਿੱਚ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਆਪਾਂ ਮੋਟਾ ਕਰ ਲਵਾਂਗੇ। ਹੁਣ ਜਿਹੜਾ ਆਪਾਂ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਆਪਾਂ ਇਸ ਲੜ ਪੱਲੇ ਨੂੰ ਲਗਾ ਦੇਵਾਂਗੇ ਜੀ। ਹੁਣ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਲੜ ਨੂੰ ਉਸ ਉਸ ਪੱਲੇ ਨੂੰ ਉੱਪਰੋਂ ਫੋਲਡ ਕਰਕੇ ਤੇ ਫਰੰਟ ਦੇ ਉੱਤੋਂ ਇੱਕ ਵਾਰ ਪੱਲੇ ਨੂੰ ਫੋਲਡ ਕਰਾਂਗੇ, ਫਿਰ ਉਸ ਤੋਂ ਬਾਅਦ ਇਸ ਪੱਲੇ ਨੂੰ ਡਬਲ ਫੋਲਡ ਕਰਾਂਗੇ। ਤੇ ਜਿਹੜਾ ਹੁਣ ਆਪਣਾ ਇਹ ਪੱਲਾ, ਇਸ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਕੇ ਇਸ ਪੱਲੇ ਨੂੰ ਲਗਾ ਦੇਵਾਂਗੇ। ਜਿਹੜਾ ਆਪਣਾ ਇਹ ਪੇਚ ਹੋਊਗਾ, ਇਸ ਪੇਚ ਦਾ ਜਿਹੜਾ ਆਪਣਾ ਫਾਸਲਾ ਆਪਾਂ ਸੇਮ ਰੱਖਾਂਗੇ ਜੀ। ਤੇ ਜਿਹੜਾ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਲੜ ਨੂੰ ਉਸ ਪੱਲੇ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਉੱਪਰੋਂ ਉੱਪਰੋਂ ਵੀ ਜਿਹੜਾ ਉਸ ਪੱਲੇ ਨੂੰ ਫੋਲਡ ਕਰ ਲਵਾਂਗੇ। ਜਿਹੜੇ ਵੀਰਾਂ ਨੂੰ ਫਰੰਟ ਦੇ ਉੱਤੋਂ ਇਸ ਲੜ ਨੂੰ ਹੁਣ ਆਪਾਂ ਫੋਲਡ ਕਰਾਂਗੇ ਇੱਕ ਵਾਰ, ਜਿਹੜੇ ਵੀਰਾਂ ਨਾਲ ਉੱਤੋਂ ਵਲ ਪੈ ਜਾਂਦੇ ਹਨ, ਇਸ ਲੜ ਨੂੰ ਇਸ ਪੱਲੇ ਨੂੰ ਜਿਹੜਾ ਆਪਾਂ ਇੱਕ ਵਾਰ ਖਿੱਚ ਕੇ ਉਸ ਉਸ ਨੂੰ ਆਪਾਂ ਡਬਲ ਫੋਲਡ ਕਰਕੇ ਤੇ ਇਸ ਇਸ ਨੂੰ ਜਿਹੜਾ ਆਪਾਂ ਪੱਲੇ ਨੂੰ ਬੈਕ ਤੱਕ ਸਾਫ਼ ਕਰਾਂਗੇ। ਹੁਣ ਇਸ ਪੱਲੇ ਨੂੰ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇਸ ਪੇਜ ਦੇ ਵਿੱਚ ਬਾਅਦ ਫੇਰ ਕਿਹੜਾ ਆਪਣਾ ਇਸ ਪੇਜ ਦਾ ਫਾਸਲਾ ਆਊਗਾ, ਉਸ ਫਾਸਲੇ ਨੂੰ ਸੈੱਟ ਕਰਾਂਗੇ। ਤੇ ਜਿਹੜਾ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਉੱਪਰੋਂ ਲੜ ਨੂੰ ਉੱਪਰੋਂ ਜਿਹੜਾ ਇਸ ਪੱਲੇ ਨੂੰ ਫੋਲਡ ਕਰਾਂਗੇ ਜੀ। ਇਸ ਪੱਲੇ ਨੂੰ ਇੱਕ ਵਾਰ ਫੋਲਡ ਕਰਕੇ ਜਿਹੜੇ ਆਪਣੇ ਇਸ ਉੱਤੇ ਵਲ ਹੋਣਗੇ, ਉਹਨਾਂ ਨੂੰ ਆਪਾਂ ਖਿੱਚ ਲਵਾਂਗੇ। ਫਿਰ ਇਸ ਪੱਲੇ ਨੂੰ ਆਪਾਂ ਇੱਕ ਵਾਰ ਡਬਲ ਫੋਲਡ ਕਰਾਂਗੇ, ਉਹਦੇ ਕਰਕੇ ਜਿਹੜੇ ਆਪਣੇ ਵਲ ਨੇ ਉਹ ਨਿਕਲ ਜਾਣਗੇ। ਉਸ ਤੋਂ ਬਾਅਦ ਇਸ ਪੱਲੇ ਨੂੰ ਉੱਪਰੋਂ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਜਿਹੜਾ ਆਪਣਾ ਇਸ ਪੇਚ ਹੋਊਗਾ, ਇਸ ਪੇਚ ਦੇ ਵਿੱਚ ਬਾਜ ਫੇਰ ਕੇ ਇਸ ਪੇਚ ਨੂੰ ਸੈੱਟ ਕਰ ਲਵਾਂਗੇ।
ਆਪਾਂ ਨੇ ਇਸ ਪੇਜ ਦੇ ਵਿੱਚ ਬਾਜ ਫੇਰ ਕਿਹੜਾ ਆਪਣਾ ਪੇਚ ਹੋਊਗਾ ਉਸ ਨੂੰ ਸੈੱਟ ਕਰਾਂਗੇ ਤੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ ਉਹਨਾਂ ਪੇਚਾਂ ਨੂੰ ਵੀ ਆਪਾਂ ਸੈੱਟ ਕਰਾਂਗੇ ਜੀ। ਤੇ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਆਪਾਂ ਅੱਖ ਤੱਕ ਖਿੱਚਾਂਗੇ ਤੇ ਉੱਪਰੋਂ ਪੱਲੇ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਇਸ ਪੱਲੇ ਨੂੰ ਵੀ ਆਪਾਂ ਫਰੰਟ ਦੇ ਉੱਤੋਂ ਜਿਹੜਾ ਡਬਲ ਫੋਲਡ ਕਰਾਂਗੇ ਜੀ। ਪਹਿਲੇ ਪੱਲੇ ਵਿੱਚ ਜਿਹੜਾ ਆਪਣੇ ਵਲ ਹੁੰਦੇ ਹਨ ਉਹਨਾਂ ਫਰੰਟ ਦੇ ਉੱਤੋਂ ਇਸ ਪੱਲੇ ਨੂੰ ਡਬਲ ਫੋਲਡ ਕਰਾਂਗੇ ਤੇ ਇਸ ਤੋਂ ਬਾਅਦ ਜਿਹੜੇ ਆਪਣੇ ਉੱਪਰਲੇ ਪੇਚ ਹੋਣ ਉਹਨਾਂ ਪੇਚਾਂ ਨੂੰ ਸੈੱਟ ਕਰਕੇ ਤੇ ਇਸ ਪੱਲੇ ਨੂੰ ਜਿਹੜਾ ਆਪਾਂ ਸਾਫ਼ ਕਰਕੇ ਲਗਾ ਦੇਵਾਂਗੇ। ਜਿਹੜੀ ਇਹ ਪੱਗ ਦੀ ਆਪਣੀ ਨੋਕ ਆ ਆਪਾਂ ਤਿੱਖੀ ਰੱਖਾਂਗੇ ਤੇ ਇਹਨਾਂ ਪੇਚਾਂ ਦਾ ਆਪਣਾ ਉੱਪਰਲਿਆਂ ਦਾ ਜਿਹੜਾ ਆਪਣਾ ਫਾਸਲਾ ਉਹ ਵੀ ਜਿਹੜਾ ਆਪਾਂ ਸੇਮ ਰੱਖਾਂਗੇ ਜੀ। ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਪੱਲੇ ਨੂੰ ਵੀ ਬੈਕ ਤੋਂ ਪਿੰਚ ਕਰਕੇ ਚੰਗੀ ਤਰ੍ਹਾਂ ਇਸ ਇਸ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ ਤੇ ਅੱਖ ਤੱਕ ਇਸ ਪੱਲੇ ਨੂੰ ਜਿਹੜਾ ਆਪਾਂ ਖਿੱਚ ਲਵਾਂਗੇ ਜੀ। ਫਰੰਟ ਦੇ ਉੱਤੋਂ ਇੱਕ ਵਾਰ ਜਿਹੜਾ ਇਸ ਪੱਲੇ ਨੂੰ ਫੋਲਡ ਕਰਾਂਗੇ, ਫਿਰ ਉਸ ਤੋਂ ਬਾਅਦ ਇਸ ਲੜ ਇਸ ਪੱਲੇ ਨੂੰ ਜਿਹੜਾ ਆਪਾਂ ਖਿੱਚ ਲਵਾਂਗੇ ਤੇ ਉੱਪਰੋਂ ਵੀ ਜਿਹੜਾ ਆਪਣੇ ਪੇਚ ਹੋਣ ਉਹਨਾਂ ਪੇਚਾਂ ਨੂੰ ਸੈੱਟ ਕਰ ਲਵਾਂਗੇ ਜੀ। ਜੇਕਰ ਤੁਹਾਡੇ ਇਸ ਪੱਲੇ ਦੇ ਵਿੱਚ ਜਿਹੜਾ ਡੁੰਗ ਪੈ ਜਾਂਦਾ ਹੈ, ਜਿਹੜਾ ਆਪਣਾ ਅੰਦਰਲਾ ਪੱਲਾ ਹੋਊਗਾ ਉਸ ਪੱਲੇ ਨੂੰ ਜਿਹੜਾ ਆਪਾਂ ਜਿੱਥੇ ਆਪਣਾ ਡੁੰਗ ਪੈਂਦਾ ਹੋਊਗਾ ਉੱਥੇ ਭਰ ਕੇ ਜਿਹੜਾ ਆਪਾਂ ਇਸ ਪੱਲੇ ਨੂੰ ਸਾਫ਼ ਕਰ ਲਵਾਂ, ਡੁੰਗ ਹੋਊਗਾ ਜਿਹੜਾ ਆਪਣਾ ਕੱਢ ਦੇਵਾਂਗੇ। ਤੇ ਉੱਪਰੋਂ ਵੀ ਇਸ ਪੱਲੇ ਨੂੰ ਜਿਹੜਾ ਆਪਾਂ ਉੱਪਰੋਂ ਵੀ ਜਿਹੜਾ ਫੋਲਡ ਕਰਾਂਗੇ ਤੇ ਹੁਣ ਇਸ ਲੜ ਨੂੰ ਜਿਹੜਾ ਆਪਣਾ ਇਸ ਪੇਜ ਦੇ ਵਿੱਚ ਹੁਣ ਆਪਾਂ ਬਾਜ ਫੇਰ ਕੇ ਇਸ ਪੇਜ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ। ਜਿਹੜੇ ਤੁਹਾਡੇ ਉੱਪਰਲੇ ਪੇਚ ਆਉਣਗੇ ਉਹਨਾਂ ਪੇਚਾਂ ਨੂੰ ਵੀ ਆਪਾਂ ਜਿਹੜਾ ਸੈੱਟ ਕਰ ਲਵਾਂਗੇ।
ਇਸ ਪੱਗ ਨੂੰ ਜਿਹੜਾ ਆਪਾਂ ਉੱਪਰੋਂ ਜਿਹੜਾ ਆਪਾਂ ਇਸ ਦੀ ਸ਼ੇਪ ਆ, ਆਪਾਂ ਗੋਲਾਈ ਦੇ ਵਿੱਚ ਰੱਖਾਂਗੇ ਜੀ। ਹੁਣ ਜਿਹੜੇ ਆਪਣੇ ਪੇਚ ਹਨ, ਉਹਨਾਂ ਪੇਚਾਂ ਨੂੰ ਵੀ ਸੈੱਟ ਕਰਾਂਗੇ। ਤੇ ਹੁਣ ਆਪਾਂ ਜਿਹੜਾ ਕਲਗੀ ਲੜ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਜਿਹੜਾ ਪੱਲਾ ਫੋਲਡ ਕੀਤਾ ਸੀ, ਉਸ ਦੇ ਉੱਪਰ ਰੱਖ ਕੇ ਜਿਹੜਾ ਪੱਗ ਪੈਨ ਲਗਾ ਦੇਵਾਂਗੇ। ਇਸ ਪੱਗ ਜਿਹੜੇ ਇਸ ਪੱਗ ਦੀ ਨੋਕ ਹੋਊਗੀ, ਉਸ ਨੋਕ ਨੂੰ ਵੀ ਆਪਾਂ ਸੈੱਟ ਕਰਾਂਗੇ। ਜਿਹੜੇ ਆਪਣੇ ਛੇਵੇਂ ਪੱਲੇ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਥੱਲੇ ਨੂੰ ਖਿੱਚ ਕੇ ਆਪਾਂ ਉਸ ਪੱਲੇ ਨੂੰ ਜਿਹੜਾ ਸਾਫ਼ ਕਰਾਂਗੇ। ਉਸ ਦਾ ਜਿਹੜਾ ਆਪਾਂ ਇਸ ਤੋਂ ਅਗਲਾ ਪੱਲਾ ਲਗਾਵਾਂਗੇ, ਉਸ ਲੜ ਨੂੰ ਉਸ ਪੱਲੇ ਨੂੰ ਜਿਹੜਾ ਆਪਾਂ ਖੋਲ੍ਹ ਲਵਾਂਗੇ। ਉਸ ਦਾ ਉੱਪਰਲਾ ਪੱਲਾ ਉਹਨੂੰ ਆਪਾਂ ਜਿਹੜਾ ਥੱਲੇ ਨੂੰ ਫੋਲਡ ਕਰਾਂਗੇ ਤੇ ਥੱਲੇ ਪੱਲੇ ਨੂੰ ਜਿਹੜਾ ਆਪਾਂ ਉੱਪਰ ਨੂੰ ਫੋਲਡ ਕਰਕੇ ਤੇ ਇਸ ਪੱਲੇ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਜਿਹੜੇ ਇਸ ਪੱਲੇ ਵਿੱਚ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਇਸ ਲੜ ਇਸ ਪੱਲੇ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ ਤੇ ਇਸ ਲੜ ਨੂੰ ਉਸ ਤੋਂ ਬਾਅਦ ਇਸ ਪੱਲੇ ਨੂੰ ਫਰੰਟ ਵੱਲ ਨੂੰ ਘੁਮਾ ਕੇ ਜਿਹੜਾ ਕਿ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਛੇਵੇਂ ਲੜ ਥੱਲੇ ਇਸ ਲੜ ਨੂੰ ਦੱਬ ਦੇਵਾਂਗੇ। ਜਿਹੜੀ ਆਪਣੀ ਪੱਗ ਹੋ ਗਈ, ਇਸ ਦੋਨੇ ਅੱਖਾਂ ਤੋਂ ਵੀ ਆਪਾਂ ਬਰਾਬਰ ਰੱਖਾਂਗੇ ਜੀ। ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਆਪਾਂ ਨੇ ਪਹਿਲਾ ਪੱਲਾ ਲਗਾਇਆ ਸੀ, ਉਸ ਉਸ ਪੱਲੇ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਉਸ ਕੱਪੜੇ ਨੂੰ ਜਿਹੜਾ ਪੱਲੇ ਨੂੰ ਖਿਲਾਰ ਲਵਾਂਗੇ ਤੇ ਲੜਾਂ ਥੱਲੇ ਉਸ ਕੱਪੜੇ ਨੂੰ ਚੰਗੀ ਤਰ੍ਹਾਂ ਦੇ ਦੇਵਾਂਗੇ ਜੀ। ਤੇ ਮੂੰਹ ਵਾਲੇ ਲੜ ਨੂੰ ਖਿੱਚ ਕੇ ਜਿਹੜਾ ਆਪਣਾ ਸਿਰ ਹੋਊਗਾ, ਉਸ ਸਿਰ ਨੂੰ ਟਾਈਟ ਕਰਾਂਗੇ। ਜੇਕਰ ਤੁਹਾਡਾ ਸਿਰ ਉੱਪਰ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ। ਆਪਾਂ ਬਾਅਦ ਨਾਲ ਜਿਹੜਾ ਆਪਣਾ ਸਿਰ ਹੋਊਗਾ ਕਵਰ ਕਰ ਦੇਵਾਂਗੇ ਤੇ ਜਿਹੜਾ ਆਪਣਾ ਪਿਛਲਾ ਪੱਲਾ ਹੋਊਗਾ, ਉਸ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਾਂਗੇ ਜੀ।
ਜਿਹੜਾ ਆਪਣਾ ਪਿਛਲਾ ਪੱਲਾ ਆਊਗਾ, ਉਸ ਪੱਲੇ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਤੇ ਉਸ ਉਸ ਨੂੰ ਬੈਕ ਤੇ ਦੱਬ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page follow ਜ਼ਰੂਰ ਕਰਨ ਤੇ ਵੀਡੀਓ ਦੇਖਣ ਲਈ ਧੰਨਵਾਦ।